ਸਤਿ ਸ਼੍ਰੀ ਅਕਾਲ ਜੀ, ਮੈਂ ਸਾਹਿਲਪ੍ਰੀਤ ਦੀ ਮੰਮੀ ਬੋਲਦੀ ਹਾਂ। ਮੇਰੇ ਬੇਟੇ ਦੀ ਡੈਥ ਬਾਈ ਤਰੀਕ ਚਾਰ ਦੋ ਹਜ਼ਾਰ ਪੱਚੀ ਨੂੰ ਹੋਈ ਸੀ ਕੋਰਟ ਦੇ ਬਾਹਰ। ਅੱਜ ਮਹੀਨੇ ਤੋਂ ਦੋ ਦਿਨ ਵੱਧ ਹੋ ਗਏ ਨੇ, ਹਜੇ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਕਦੀ ਅਸੀਂ ਐਸਐਸਪੀ ਦੇ ਦਫ਼ਤਰ ਜਾਂਦੇ ਹਾਂ, ਕਦੇ ਫਿਰੋਜ਼ਪੁਰ ਜਾਂਦੇ ਹਾਂ, ਚੱਕਰ ਲਗਾ ਲਗਾ ਕੇ ਅਸੀਂ ਹਾਰ ਕੇ ਬੈਠ ਗਏ ਹਾਂ ਘਰੇ, ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। ਤੇ ਮੈਂ ਤਾਂ ਭਗਵੰਤ ਮਾਨ ਸਾਹਿਬ ਜੀ ਦੇ ਅੱਗੇ ਬੇਨਤੀ ਕਰਦੀ ਹਾਂ ਕਿ ਸਾਨੂੰ ਇਨਸਾਫ ਦਿਵਾਇਆ ਜਾਏ। ਸਾਡੇ ਜਵਾਨ ਪੁੱਤ ਦੀ ਮੌਤ ਹੋਈ ਹੈ ਤੇ ਸਾਨੂੰ ਜਲਦ ਤੋਂ ਜਲਦ ਇਨਸਾਫ ਦਿੱਤਾ ਜਾਵੇ, ਵਰਨਾ ਅਸੀਂ ਪਰਿਵਾਰ ਸਹਿਤ ਸੋਮਵਾਰ ਸੁਸਾਈਡ ਕਰਾਂਗੇ ਜੀ। ਕਿੰਨਾ ਚਿਰ ਹੋ ਗਿਆ ਜੀ, ਸਾਨੂੰ ਵਾਰ-ਵਾਰ ਤਸੱਲੀ ਦੇ ਰਹੇ ਨੇ, ਅੱਜ ਨਹੀਂ ਕੱਲ੍ਹ ਨਹੀਂ, ਅੱਜ ਨਹੀਂ ਕੱਲ੍ਹ ਨਹੀਂ। ਸਰ, ਕੋਈ ਵੀ ਸੁਣਾਈ ਨਹੀਂ ਹੋ ਰਹੀ।
ਸ਼ਰੇਆਮ ਹੀ ਕੋਰਟ ਦੇ ਬਾਹਰ ਤਿੰਨ ਗੋਲੀਆਂ ਮਾਰੀਆਂ ਮੇਰੇ ਲੜਕੇ ਨੂੰ, ਅਜੇ ਤੱਕ ਕੋਈ ਵੀ ਨਹੀਂ ਫੜਿਆ ਗਿਆ।
ਗੋਲੀਆਂ ਲਾਈਆਂ
ਪ੍ਰੀਤਾ ਪਾਲੂ, ਬੱਬੂ ਸੋਈ, ਸ਼ਰੇਆਮ ਹੀ ਉਹਨਾਂ ਨੇ ਆ ਕੇ ਗੱਡੀ ਦੇ ਵਿੱਚ ਗੱਡੀ ਮਾਰ ਕੇ ਤੇ ਤਿੰਨ ਗੋਲੀਆਂ ਨਾਲ ਖਤਮ ਕਰਤਾ।
ਸ਼ਰੇਆਮ।
ਅਜੇ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਅਸੀਂ ਪੁਲਿਸ ਤੇ ਚੱਕਰ ਲਾ ਲਾ ਥੱਕ ਗਏ ਹਾਂ। ਸਾਡੀ ਤੁਹਾਡੇ ਅੱਗੇ ਇਹੀ ਬੇਨਤੀ ਹੈ ਭਗਵੰਤ ਮਾਨ ਸਾਨੂੰ ਇਨਸਾਫ ਦਿਵਾਇਆ ਜਾਏ, ਕਿਉਂਕਿ ਸਾਡੇ ਤੋਂ ਬੱਚੇ ਦਾ ਦੁੱਖ ਜਰਿਆ ਨਹੀਂ ਜਾਂਦਾ।
ਕਿ ਸਾਨੂੰ ਇਨਸਾਫ ਨਹੀਂ ਸਹਿਆ ਜਾਂਦਾ। ਅਸੀਂ ਡਿਪਰੈਸ਼ਨ ਵਿੱਚ ਜਾ ਰਹੇ ਹਾਂ, ਸਾਡਾ ਕੋਈ ਸਾਥ ਨਹੀਂ ਦੇ ਰਿਹਾ। ਅਸੀਂ ਚੌਵੀ ਸਾਲ ਦੇਸ਼ ਨੂੰ ਇਹਨਾਂ ਦੇ ਡੈਡੀ ਨੇ ਦਿੱਤੇ ਨੇ, ਨੌਕਰੀ ਕੀਤੀ, ਆਦੇ ਬੱਚੇ ਛੱਡ ਕੇ ਉੱਥੇ ਬਾਰਡਰਾਂ ਤੇ ਖੜੇ ਨੇ। ਇਹਨਾਂ ਦਾ ਵੀ ਦਿਲ ਕਰਦਾ ਸੀ ਕਿ ਮੈਂ ਆਪਣੇ ਬੱਚਿਆਂ ਕੋਲ ਰਵਾਂ। ਕੁਛ ਤਾਂ ਸੋਚੇ ਸਮਾਜ, ਜੇ ਅੱਜ ਦੇਸ਼ ਸੁਰੱਖਿਅਤ ਹੈ ਸਿਰਫ ਫੌਜੀਆਂ ਕਰਕੇ ਹੈ, ਤੇ ਅੱਜ ਉਹਨਾਂ ਦੇ ਬੱਚੇ ਨਾਲ ਇੰਨਾ ਸ਼ਰੇਆਮ ਕੋਰਟ ਦੇ ਬਾਹਰ ਹੋਇਆ ਸ਼ਰੇਆਮ।
ਮੈਂ ਸੁਖਵਿੰਦਰ ਮੈਂ ਸੁਖਵਿੰਦਰ ਸਿੰਘ ਚੌਵੀ ਸਾਲ ਨਾਇਕ ਸੂਬੇਦਾਰੀ ਤੋਂ ਪੈਨਸ਼ਨ ਆਇਆ, ਚੌਵੀ ਸਾਲ ਫੌਜ ਦੀ ਸੇਵਾ ਕੀਤੀ ਹੈ ਅਤੇ ਅਗਰ ਸਾਡੇ ਬੱਚੇ ਸਖਤ ਨਹੀਂ।
ਇਨਸਾਫ ਹੀ ਨਹੀਂ ਮਿਲ ਰਿਹਾ ਸਾਨੂੰ, ਕੋ ਕੋਈ ਸਾਡਾ ਸਾਥ ਹੀ ਨਹੀਂ ਦੇ ਰਿਹਾ। ਪ੍ਰਸ਼ਾਸਨ ਵਾਲੇ ਕੋਈ ਵਿਧਾਇਕ ਹੀ ਨਹੀਂ ਆ ਰਹੇ। ਵੋਟਾਂ ਲੈਣ ਵਾਸਤੇ ਤਾਂ ਬੜੇ ਹੱਥ ਜੋੜ ਕੇ ਆਉਂਦੇ ਆ, ਸਾਡੇ ਘਰ ਤੱਕ ਸਾਡਾ ਦੁੱਖ ਸੁੱਖ ਸਾਂਝਾ ਕਰਨ ਵੀ ਨਹੀਂ ਆਏ ਸਰ। ਅਸੀਂ ਤਾਂ ਇਹ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਪੁਲਿਸ ਵੀ ਪੁਲਿਸ ਵੀ ਕੋਈ ਸਾਥ ਨਹੀਂ ਦੇ ਰਹੀ, ਚੁੱਪਚਾਪ ਏਸੀਆਂ ਤੇ ਬੈਠੇ ਐ, ਕੋਈ ਉਹਨਾਂ ਨੂੰ ਪਤਾ ਨਹੀਂ ਕਿ ਕੁਝ ਕਰਨਾ ਜਾਂ ਨਹੀਂ। ਡੇ ਡੇਢ ਮਹੀਨੇ ਦੇ ਲਗਭਗ ਹੀ ਹੋਣ ਹੀ ਵਾਲਾ, ਬਾਈ ਤਰੀਕ ਦੀ ਗੱਲ ਹੈ, ਅੱਜ ਕਿੰਨੀ ਤਰੀਕ ਹੋ ਗਈ ਸਰ, ਤੁਸੀਂ ਵੀ ਸੋਚੋ। ਅਸੀਂ ਗੁੱਠਾਂ 'ਚ ਬਹਿ ਬਹਿ ਕੇ ਰੋਨੇ ਆ, ਸਾਨੂੰ ਇਨਸਾਫ ਦਿਓ ਸਰ। ਕੀ ਕੀਤਾ ਜਾਵੇ ਤੁਸੀਂ ਦੱਸੋ ਸਰ।
ਸਾਡੀ ਤਾਂ ਪੁਲਿਸ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਉਹਨਾਂ ਨੂੰ ਫੜਿਆ ਜਾਏ ਜਾਂ ਉਹਨਾਂ ਦਾ ਐਨਕਾਊਂਟਰ ਕੀਤਾ ਜਾਏ, ਜੋ ਕਿ ਮਤਲਬ ਸ਼ਰੇਆਮ ਹੀ ਹਥਿਆਰ ਲੈ ਕੇ ਘੁੰਮਦੇ ਨੇ।
ਫੜਿਆ ਜੇ ਸ਼ਰੇਆਮ।
ਤਿੰਨ ਤਿੰਨ ਉਹਨਾਂ ਕੋਲ ਪਿਸਟਲ ਹੁੰਦੇ ਨੇ। ਕਹਿੰਦੇ ਜਿਸ ਦਿਨ ਗੋਲੀ ਮਾਰੀ, ਛੇ ਪਿਸਟਲ ਸੀ ਉਹਨਾਂ ਕੋਲ। ਛੇ ਪਿਸਟਲ ਲੈ ਕੇ ਮੇਰੇ ਲੜਕੇ 'ਤੇ ਹਮਲਾ ਕੀਤਾ ਉਹਨਾਂ ਨੇ।
ਹਾਂ, ਤੇ ਉਹ ਛੇ
ਤਿੰਨ ਗੋਲੀਆਂ ਸਿਰ ਵਿੱਚ ਵੱਜੀਆਂ ਉਹਨਾਂ ਦੇ, ਉਹਦੀ ਉਮਰ ਲੜਕੇ ਦੀ ਡੈਥ ਹੋ ਗਈ।
ਨਾਲ ਦੀ ਨਾਲ ਡੈਥ ਹੋ ਗਈ। ਕਿੱਥੇ ਹੈ ਪੁਲਿਸ? ਇਨਕੁਆਰੀ ਕਰੇ। ਸ਼ਰੇਆਮ ਫਾਜ਼ਿਲਕਾ 'ਚ ਨਜਾਇਜ਼ ਹਥਿਆਰ ਲੈ ਕੇ ਤੁਰੇ ਫਿਰਦੇ ਆ। ਕਿੱਥੇ ਗਈ ਪੁਲਿਸ? ਕਿਉਂ ਨਹੀਂ ਢੂੰਡ ਰਹੇ ਉਹਨਾਂ ਨੂੰ? ਬਾਕੀ ਮੈਂ ਤਾਂ ਪ੍ਰਸ਼ਾਸਨ ਅੱਗੇ ਲਾਸਟ ਵਾਰ ਬੇਨਤੀ ਕਰ ਰਹੀ ਹਾਂ, ਜੇ ਤੁਸੀਂ ਕਰਨਾ ਤਾਂ ਕਰ ਲਓ, ਨਹੀਂ ਤਾਂ ਸਾਡੇ ਕੋਲ ਲਾਸਟ ਆਪਸ਼ਨ ਹੈ। ਅਸੀਂ ਸੋਮਵਾਰ ਫਾਜ਼ਿਲਕਾ ਵੱਡੀ ਪੁਲ ਤੇ, ਮੇਰਾ ਇੱਕ ਛੋਟਾ ਬੇਟਾ ਹੈ, ਮੇਰੇ ਹਸਬੈਂਡ ਨੇ, ਮੈਂ, ਬਸ ਅਸੀਂ ਉੱਥੇ ਸੁਸਾਈਡ ਕਰਨਾ ਹੈ। ਸਾਨੂੰ ਕੁਛ ਨਹੀਂ, ਅਸੀਂ ਵੀ ਆਪਣੇ ਬੇਟੇ ਦੇ ਪਿੱਛੇ ਚਲੇ ਜਾਵਾਂਗੇ। ਸਾਨੂੰ ਕੋਈ ਇੱਥੇ, ਅਸੀਂ ਕੀ ਕਰਨਾ ਇੱਥੇ ਰਹਿ ਕੇ? ਅਸੀਂ ਦਫ਼ਤਰਾਂ 'ਚ ਚੱਕਰ ਲਾ ਲਾ ਕੇ ਥੱਕ ਗਏ, ਸਾਡੀ ਕਿਤੇ ਵੀ ਸੁਣਵਾਈ ਨਹੀਂ ਹੈਗੀ। ਅੱਜ ਤਾਂ ਸਾਡਾ ਪੁੱਤ ਮਰਿਆ, ਕੱਲ ਨੂੰ ਇਹਨਾਂ ਦੇ ਪੁੱਤਾਂ ਦਾ ਕੀ ਹਾਲ ਹੋਊਗਾ ਜਿਹੜੇ ਉਹਨਾਂ ਦਾ ਸਾਥ ਦੇ ਰਹੇ ਨੇ, ਇਨਕੁਆਰੀਆਂ ਲਾ ਰਹੇ ਨੇ। ਸ਼ਰੇਆਮ ਉਹਨਾਂ ਦਾ ਪਰਿਵਾਰ ਘਰੇ ਮੌਜ ਨਾਲ ਰਹਿ ਰਹੇ ਆ, ਦਾਰੂਆਂ ਵੇਚ ਰਹੇ ਆ, ਤੇ ਪੁਲਿਸ ਕਿੱਥੇ ਹੈ? ਪੁਲਿਸ ਕਿੱਥੇ ਹੈ? ਪ੍ਰਸ਼ਾਸਨ ਨੂੰ ਮੈਂ ਇਹ ਪੁੱਛਦੀ ਹਾਂ ਕਿ ਪੁਲਿਸ ਕਿੱਥੇ ਹੈ? ਸ਼ਰੇਆਮ ਘਰੇ ਫਿਰਦੇ ਨੇ ਮੌਜ ਨਾਲ। ਰੋ ਤਾਂ ਅਸੀਂ ਰਹੇ ਹਾਂ ਗੁੱਠਾਂ 'ਚ, ਸਾਡਾ ਜਵਾਨ ਪੁੱਤ ਗਿਆ। ਮੈਂ ਤਾਂ ਭਗਵੰਤ ਮਾਨ ਸਰ ਨੂੰ ਇਹੀ ਬੇਨਤੀ ਕਰਦੀ ਹਾਂ, ਜੇ ਇਦਾਂ ਹੀ ਪੰਜਾਬ ਦਾ ਹਾਲ ਰਿਹਾ ਨਸ਼ਿਆਂ ਵਿੱਚ, ਨੌਜਵਾਨ ਨਸ਼ਿਆਂ 'ਚ ਮਰ ਰਹੇ ਨੇ, ਸ਼ਰੇਆਮ ਮਰਡਰ ਹੋ ਰਹੇ ਨੇ, ਬੰਦਿਆਂ ਦਾ ਤਾਂ ਹਾਲ ਕੁੱਤਿਆਂ ਤੋਂ ਵੀ ਭੈੜਾ ਹੋ ਰਿਹਾ, ਸ਼ਰੇਆਮ ਗੋਲੀਆਂ, ਇੰਨੇ ਨੇ ਉਹਨਾਂ ਤੇ ਪਰਚੇ ਨੇ, ਉਹਨਾਂ ਦਾ ਰਿਕਾਰਡ ਚੈੱਕ ਕੀਤਾ ਜਾਏ।
ਭਗਵੰਤ ਭਗਵੰਤ ਮਾਨ ਅੱਗੇ ਇਹ ਬੇਨਤੀ ਹੈ ਕਿ ਜਿਸ ਤਰ੍ਹਾਂ ਯੋਗੀ ਸਰਕਾਰ ਨੇ ਕੀਤਾ ਕਿ ਐਨਕਾਊਂਟਰ ਕਰ ਦਿੰਦੇ ਨੇ ਜਿਹੜਾ ਕੋਈ ਇੱਦਾਂ ਅਸਲਾ ਲੈ ਕੇ ਘੁੰਮਦਾ, ਤੇ ਇਹਨਾਂ ਦਾ ਐਨਕਾਊਂਟਰ ਕੀਤਾ ਜੇ, ਇਹਨਾਂ ਨੂੰ ਮਾਰਿਆ ਜੇ, ਤਾਂ ਹੀ ਪੰਜਾਬ ਦੇ ਵਿੱਚੋਂ ਡਰ ਭੈ ਲੋਕਾਂ 'ਚੋਂ ਖਤਮ ਹੋਏਗਾ ਤੇ ਲੋਕ ਸੁਰੱਖਿਅਤ ਰਹਿ ਪਾਉਣਗੇ।
ਨਹੀਂ, ਗੁੰਡਾਗਰਦੀ ਸ਼ਰੇਆਮ, ਗੁੰਡਾਗਰਦੀ, ਧਮਕੀਆਂ। ਹਜੇ ਵੀ ਕੱਲ ਅਸੀਂ ਰਾਤ ਦੇਖਿਆ ਇੰਸਟਾਗ੍ਰਾਮ ਤੇ ਸ਼ਰੇਆਮ ਧਮਕੀਆਂ ਦੇ ਰਹੇ ਨੇ। ਹੁਣ ਪ੍ਰਸ਼ਾਸਨ ਕਿੱਥੇ ਹੈ? ਹੁਣ ਪੁਲਿਸ ਕਿੱਥੇ ਹੈ? ਅੱਜ ਤਾਂ ਸਾਡੇ ਬੱਚੇ ਨਾਲ ਹੋਇਆ, ਕੱਲ ਨੂੰ ਇਹ ਇਹਨਾਂ ਦੇ ਬੱਚਿਆਂ ਨਾਲ ਨਾ ਹੋਊਗਾ ਜਿਹੜਾ ਉਹਨਾਂ ਦਾ ਸਾਥ ਦੇ ਰਹੇ ਨੇ। ਅਸੀਂ ਤੇ ਇਹੀ ਬੇਨਤੀ ਕਰਦੇ ਹਾਂ, ਲਾਸਟ ਵਾਰੀ ਅਸੀਂ ਕਰ ਰਹੇ ਹਾਂ ਵਿਧਾਇਕਾਂ ਅੱਗੇ। ਵਿਧਾਇਕਾਂ ਨੇ ਤਾਂ ਸਾਡੇ ਘਰੇ ਆ ਕੇ ਪੁੱਛਿਆ ਵੀ ਨਹੀਂ, ਸਾਡੇ ਨਾਲ ਦੋ ਬੋਲ ਵੀ ਨਹੀਂ ਸਾਂਝੇ ਕੀਤੇ ਕਿ ਇੰਨਾ ਜਵਾਨ ਪੁੱਤ ਗਿਆ ਤੁਹਾਡਾ, ਕਿ ਮਾੜਾ ਹੋਇਆ। ਦੋ ਬੋਲਾਂ ਨਾਲ ਤਾਂ ਸਰ ਕੁਛ ਹੁੰਦਾ ਹੀ ਨਹੀਂ ਸੀ। ਅਸੀਂ ਤਾਂ ਦਿਨ ਰਾਤ ਡਿਪਰੈਸ਼ਨ ਵਿੱਚ ਸਰ ਜਾ ਰਹੇ ਹਾਂ, ਸਾਨੂੰ ਕਿਤੇ ਕੋਈ ਇਨਸਾਫ ਨਹੀਂ ਮਿਲ ਰਿਹਾ। ਪੁਲਿਸ ਕੋਲ ਜਾਂਦੇ ਹਾਂ ਤਾਂ ਅੱਗੋਂ ਕਹਿੰਦੇ ਸਾਨੂੰ ਉਹਨਾਂ ਦੀਆਂ ਲੋਕੇਸ਼ਨਾਂ ਨਹੀਂ ਮਿਲ ਰਹੀਆਂ, ਬਸ ਚੁੱਪਚਾਪ ਆ ਜਾਂਦੇ ਹਾਂ। ਅਸੀਂ ਵੀ ਮਿਹਨਤੀ ਹਾਂ, ਕਿੰਨੀ ਕੁ ਦੇਰ ਅਸੀਂ ਭੱਜਾਂਗੇ?
ਠੀਕ ਹੈ ਸਰ, ਅਸੀਂ ਤਾਂ
ਲਾਸਟ ਵਾਰੀ ਇਹੀ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਇਹਨਾਂ ਨੂੰ ਫੜਿਆ ਜੇ ਜਾਂ ਇਹਨਾਂ ਦਾ ਐਨਕਾਊਂਟਰ ਕੀਤਾ ਜੇ, ਤਾਂ ਹੀ ਸੁਰੱਖਿਅਤ ਰਹਿ ਸਕਦਾ ਪੰਜਾਬ।
ਫੜਿਆ ਜਾਏ।
ਭਗਵੰਤ ਮਾਨ ਅੱਗੇ ਹੀ ਹੱਥ ਜੋੜ ਕੇ ਬੇਨਤੀ ਹੈ।
ਹਾਂਜੀ, ਠੀਕ।